ਹਾਂਜੀ, ਸਾਡੀ ਰਜੀਵ ਐਂਡ ਕੰਪਨੀ ਪਿਛਲੇ ਅਠਾਸੀ ਸਾਲ ਤੋਂ ਅਸੀਂ ਟਾਇਰ ਦਾ ਬਿਜ਼ਨਸ, ਲੁਬਰੀਕੈਂਟ ਦਾ ਤੇ ਬੈਟਰੀ ਦਾ ਬਿਜ਼ਨਸ ਕਰਦੇ ਆ ਰਹੇ ਹਾਂ। ਗੁਰਦਾਸਪੁਰ ਵਾਸੀਆਂ ਨੇ ਸਾਨੂੰ ਅੱਜ ਤੱਕ ਬਹੁਤ ਪਿਆਰ ਦਿੱਤਾ ਹੈ। ਹੁਣ ਅਸੀਂ ਗੁਰਦਾਸਪੁਰ ਸ਼ਹਿਰ ਲਈ ਇੱਕ ਨਵਾਂ ਵੈਂਚਰ ਲੈ ਕੇ ਆਏ ਹਾਂ, ਜਿਹਨੂੰ ਇਲੈਕਟ੍ਰਿਕ ਸਕੂਟੀ ਈ ਸਪ੍ਰਿੰਟੋ ਕੰਪਨੀ ਦੇ ਨਾਲ ਅਸੀਂ ਇੱਥੇ ਸ਼ੋਰੂਮ ਖੋਲ੍ਹਿਆ ਮੰਡੀ ਚੌਂਕ ਗੁਰਦਾਸਪੁਰ ਦੇ ਵਿੱਚ। ਤੇ ਅਸੀਂ ਹੁਣ ਅੱਗੇ ਵੀ ਇਹੀ ਅ, ਅ, ਗੁਰਦਾਸਪੁਰ ਲੋਕਾਂ ਨੂੰ ਕਹਿਣਾ ਚਾਹਾਂਗੇ ਕਿ ਅਸੀਂ ਤੁਹਾਡੇ ਲਈ ਬੜੇ ਅਟਰੈਕਟਿਵ ਪ੍ਰਾਈਸਿਸ ਦੇ ਵਿੱਚ ਅ, ਸਕੂਟੀਆਂ ਲੈ ਕੇ ਆਏ ਹਾਂ। ਤੁਹਾਡੇ ਲਈ ਬੜੀ ਵਧੀਆ ਆਫਰਸ ਹੈ ਤੇ ਤੁਸੀਂ ਆਓ, ਸਾਡਾ ਸ਼ੋਰੂਮ ਵਿਜ਼ਿਟ ਕਰੋ ਤੇ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ। Thank you.
Sir, ਕਿਹੜੀ ਕਿਹੜੀ ਇੱਥੇ ਕਿੰਨੇ ਤਰ੍ਹਾਂ ਦੀ ਮਾਡਲ ਹੈ ਜਿਹੜੇ ਇੱਥੇ ਉਪਲਬਧ ਹੈ?
ਸਾਡੇ ਕੋਲ ਪੰਜ ਤਰ੍ਹਾਂ ਦੇ ਮਾਡਲ ਹੈ, ਵਿੱਚ ਤਿੰਨ ਲੋ ਸਪੀਡ ਹੈ, ਜਿਹਦੇ ਲਈ ਕੋਈ ਆਰਸੀ ਇੰਸ਼ੋਰੈਂਸ ਦੀ ਜ਼ਰੂਰਤ ਨਹੀਂ ਹੈ। ਤੁਸੀਂ ਬੱਚਿਆਂ ਲਈ, ਆਪਣੇ ਵਾਈਫ ਲਈ, ਸਾਰੇ ਲਈ ਲੈ ਸਕਦੇ ਹੋ। ਘਰ ਲਈ ਚਲਾਉਣ ਲਈ ਬਹੁਤ ਵਧੀਆ। ਸੱਤਰ ਤੋਂ ਅੱਸੀ ਕਿਲੋਮੀਟਰ ਦੀ ਰੇਂਜ ਹੈ ਉਹਦੀ। ਤੇ ਬਾਕੀ ਦੋ ਹਾਈ ਸਪੀਡ ਵੀ ਹੈਗੇ ਆ, ਜਿਨ੍ਹਾਂ ਦੀ ਸਪੀਡ ਸੱਤਰ ਅੱਸੀ ਦੀ ਕਿਲੋਮੀਟਰ ਦੀ ਸਪੀਡ ਤੇ ਚੱਲਦੀ ਹੈ ਤੇ ਸੌ ਪਲੱਸ ਕਿਲੋਮੀਟਰ ਦੀ ਰੇਂਜ ਹੈ।
ਤੇ ਬਜਾਜ ਫਾਈਨਾਂਸ ਦੀ ਸੁਵਿਧਾ ਵੀ ਦੇ ਰਹੇ ਹੋ?
ਹਾਂਜੀ, ਬਜਾਜ ਫਾਈਨਾਂਸ, ਸ਼੍ਰੀ ਰਾਮ ਫਾਈਨਾਂਸ, ਹੋਰ ਸਾਡੀ ਦੋ ਤਿੰਨ ਕੰਪਨੀਆਂ ਦੇ ਨਾਲ ਟਾਈ ਅਪ ਹੈ। ਬਹੁਤ ਹੀ ਵਧੀਆ ਇੰਟਰਸਟ ਰੇਟ ਤੇ ਤੇ ਘੱਟ ਈਐਮਆਈ ਤੇ ਫਾਈਨਾਂਸ ਉਪਲਬਧ ਹੈ।
ਈ ਸਪ੍ਰਿੰਟੋ ਇਲੈਕਟ੍ਰਿਕ ਸਕੂਟਰ ਦਾ ਸ਼ੋਰੂਮ ਅੱਜ ਗੁਰਦਾਸਪੁਰ ਦੇ ਵਿੱਚ ਓਪਨ ਹੋ ਰਿਹਾ ਹੈ, ਰਾਜੀਵ ਐਂਡ ਕੰਪਨੀ, ਮੰਡੀ ਚੌਂਕ, near railway crossing, Pathankot road, Gurdaspur ਵਿੱਚ। ਜਿਹੜੀ ਸਾਡੀ ਸਕੂਟਰ ਦੀ ਬਹੁਤ ਹੀ ਲੋਐਸਟ ਪ੍ਰਾਈਸਿੰਗ ਤੋਂ ਸਟਾਰਟ ਹੈ, ਪਚਵੰਜਾ ਹਜ਼ਾਰ ਰੁਪਏ ਤੋਂ ਸਾਡਾ ਸਕੂਟਰ ਸਟਾਰਟ ਹੋ ਜਾਂਦਾ ਹੈ, ਜੋ ਇੱਕ ਲੱਖ ਵੀਹ ਹਜ਼ਾਰ ਰੁਪਏ ਤੱਕ ਦੀ ਰੇਂਜ 'ਚ ਜਾਂਦਾ ਹੈ। ਹਰ ਕੈਟਾਗਰੀ ਦੇ ਕਸਟਮਰ ਵਾਸਤੇ ਸਾਡੇ ਕੋਲ ਸਕੂਟਰ ਅਵੇਲੇਬਲ ਹੈ, ਹਰ ਬਜਟ ਦੇ ਵਿੱਚ ਔਰ ਹਰ ਕਸਟਮਰ ਦੀ ਕਿਲੋਮੀਟਰ ਰਿਕੁਆਇਰਮੈਂਟ ਦੇ ਅਕੋਰਡਿੰਗਲੀ। ਅਪ ਟੂ ਇੱਕ ਸੌ ਚਾਲੀ ਕਿਲੋਮੀਟਰ ਤੱਕ ਇਹਦੀ ਰੇਂਜ ਹੈ ਸਿੰਗਲ ਚਾਰਜ ਦੇ ਵਿੱਚ, ਜੋ ਕਿ ਤਿੰਨ ਘੰਟੇ ਦੇ ਵਿੱਚ ਫੁੱਲ ਚਾਰਜ ਹੋ ਜਾਂਦਾ ਹੈ। ਫਾਈਨੈਂਸ ਆਪਸ਼ਨ ਬਹੁਤ ਹੀ ਅਟਰੈਕਟਿਵ ਹੈ, ਜਸਟ ਪੰਜ ਪੁਆਇੰਟ ਨੌਂ ਨੌਂ ਪਰਸੈਂਟ ਤੇ ਅਸੀਂ ਫਾਈਨੈਂਸ ਦਿੰਦੇ ਹਾਂ। ਛੇ ਮਹੀਨੇ ਤੋਂ ਲੈ ਕੇ ਤੀਹ ਮਹੀਨੇ ਤੱਕ ਦੀ ਫਾਈਨੈਂਸ ਸਕੀਮਸ ਅਵੇਲੇਬਲ ਹੈ ਈਜ਼ੀ ਈਐਮਆਈ ਦੇ ਵਿੱਚ। ਸੋਲਾਂ ਸੌ ਰੁਪਏ ਤੋਂ ਈਐਮਆਈ ਸਟਾਰਟ ਹੋ ਜਾਂਦੀ ਹੈ। ਜਸਟ ਕਸਟਮਰ ਦਸ ਹਜ਼ਾਰ ਰੁਪਏ ਦੇ ਔਰ ਆਪਣਾ ਪ੍ਰੋਡਕਟ ਘਰ ਲੈ ਜਾਵੇ। ਤੇ ਅੱਜ ਦਾ ਟਾਈਮ ਸਰ ਇਲੈਕਟ੍ਰਿਕ ਦਾ ਹੀ ਹੈ। ਪੈਟਰੋਲ ਤੋਂ ਆਪਣਾ ਪਿੱਛਾ ਛੁਡਾਓ ਤਾਂ ਇਲੈਕਟ੍ਰਿਕ ਵਹੀਕਲ ਚ ਆਓ ਔਰ ਈ ਸਪ੍ਰਿੰਟੋ ਸਕੂਟਰ ਆਪਣੇ ਘਰ ਲੈ ਜਾਓ। ਸਰ, ਇਹਦੀ ਤਿੰਨ ਸਾਲ ਤੱਕ ਦੀ ਵਾਰੰਟੀ ਹੈ। ਲਿਥੀਅਮ ਦੇ ਵਿੱਚ ਤਿੰਨ ਸਾਲ ਔਰ ਸੱਠ ਹਜ਼ਾਰ ਕਿਲੋਮੀਟਰ ਦੀ ਵਾਰੰਟੀ ਹੈ, ਜੋ ਆਪਣੇ ਸੈਗਮੈਂਟ 'ਚ ਪੂਰੀ ਟੂ ਵੀਲਰ ਇੰਡਸਟਰੀ ਸਭ ਤੋਂ ਜ਼ਿਆਦਾ ਹੈ। ਸੱਠ ਹਜ਼ਾਰ ਕਿਲੋਮੀਟਰ ਤੱਕ ਦੀ ਵਾਰੰਟੀ ਹੈ ਸਰ। ਸੱਠ ਹਜ਼ਾਰ ਕਿਲੋਮੀਟਰ ਮਤਲਬ ਰੋਜ਼ ਦਾ ਤੁਸੀਂ ਦੋ ਸੌ ਕਿਲੋਮੀਟਰ ਵੀ ਚਲਾਓ ਤਾਂ ਵੀ ਤਿੰਨ ਸਾਲ 'ਚ ਤੁਹਾਡੀ ਸਕੂਟਰ ਨੂੰ ਕੋਈ ਦਿੱਕਤ ਨਹੀਂ ਹੁੰਦੀ। ਇੱਕ ਵਾਰੀ ਸਕੂਟਰ ਲੈ ਜਾਓ, ਪੰਜ ਛੇ ਸਾਲ ਤੁਹਾਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਹੈ, ਕੋਈ ਐਕਸਪੈਂਸ ਨਹੀਂ ਹੈ, ਕੋਈ ਖਰਚਾ ਨਹੀਂ ਹੈ।